ਬਾਬਾ ਜੀ, ਇੱਕ ਸਵਾਲ ਮੇਰਾ ਤੁਹਾਡੀ ਗੱਲਬਾਤ ਚ ਆਉਂਦਾ ਕਰ ਸਕਦਾ ਵੀ ਪੰਜਾਬ ਦੀ ਗੱਲ ਆਪਾਂ ਕਰਦੇ ਹਾਂ, ਇਹਨਾਂ ਨੇ ਕੁਐਸਚਨ ਪੰਜਾਬ ਤੋਂ ਕੀਤਾ ਸੀਗਾ ਤੇ ਪੰਜਾਬ ਤੋਂ ਭਾਵ ਮੈਂ ਆਪਣੀ ਦ੍ਰਿਸ਼ਟੀ ਨਾਲ ਵੇਖਾਂ ਤਾਂ ਪੰਜਾਬ ਬਹੁਤ ਵਿਸ਼ਾਲ ਵੱਡੀ ਇੱਕ ਸਟੇਟ ਸੀ ਜਿਹਦੇ ਵਿੱਚ ਛੇ ਸੱਤ ਸਟੇਟਾਂ ਤਾਂ ਸਾਡੀਆਂ ਆ ਗਈਆਂ, ਅੱਧਾ ਪਾਕਿਸਤਾਨ ਉਹਦੇ ਵਿੱਚ ਆਉਂਦਾ ਤੇ ਪੰਜਾਬੀ ਸਾਰੀ ਦੁਨੀਆ ਵਿੱਚ ਬੈਠੇ ਆ ਜਿਨ੍ਹਾਂ ਦੀ ਆਬਾਦੀ ਪੰਦਰਾਂ ਕਰੋੜ ਦੇ ਕਰੀਬ ਹੈ। ਕੀ ਅਸੀਂ ਸਿਆਸਤਦਾਨਾਂ ਦਾ ਵੰਡਿਆ ਹੋਇਆ ਤਿੰਨ ਕਰੋੜ ਵਾਲਾ ਪੰਜਾਬ ਮੰਨ ਲਈਏ ਜਾਂ ਪੰਦਰਾਂ ਕਰੋੜ ਦੀ ਆਬਾਦੀ ਵਾਲਾ ਜੋ ਦੁਨੀਆ ਤੇ ਪੰਜਾਬ ਬੈਠਾ ਹੈ, ਇਹਦੇ ਬਾਰੇ ਮੈਨੂੰ ਜ਼ਰੂਰ ਚਾਨਣਾ ਪਾਓ। ਮੈਨੂੰ ਤਾਂ ਇਹ ਆਵਾਜ਼ ਇਹ ਆਉਂਦੀ ਹੈ।
ਇਹ ਤਾਂ ਤੁਸੀਂ ਤਾਂ ਪੰਜਾਬ ਦੀ ਗੱਲ ਕਰਦੇ ਹੋ, ਧਰਮ ਤਾਂ ਕਹਿੰਦਾ ਸਾਰੀ ਸ੍ਰਿਸ਼ਟੀ ਇੱਕ ਪਿਤਾ ਇੱਕ ਸਕਮ ਬਾਰਕ। ਪੰਜਾਬ ਦਾ ਧਰਮ ਤਾਂ ਇਹ ਕਹਿੰਦਾ
ਜੀ।
ਪੰਜਾਬ ਦਾ ਧਰਮ ਤਾਂ ਇਹ ਕਹਿੰਦਾ, ਪੰਜਾਬ ਤਾਂ ਇਹ ਕਹਿੰਦਾ, ਪੰਜਾਬ ਦੀ ਆਤਮਾ ਤਾਂ ਇਹ ਕਹਿੰਦੀ ਹੈ।
ਗੱਲ ਸ਼ੁਰੂ ਕਰਨ ਲੱਗੇ ਆਪਾਂ ਨੂੰ ਆਉਣਾ ਪੈਂਦਾ ਨਾ ਪੰਜਾਬ 'ਚ, ਜਿਵੇਂ ਆਪਾਂ ਸਟਾਰਟ ਹੀ ਕੀਤੀ ਗੱਲ। ਜੀ ਜੀ।
ਮਤਭੇਦ ਨੇ, ਸ਼ੈਤਾਨ ਨੇ ਵੰਡੀਆਂ, ਸ਼ੈਤਾਨ ਪਾਉਂਦਾ ਭਾਈ, ਵੰਡੀਆਂ ਪਾ ਕੇ ਤਾਂ ਰਾਜ ਹੋਊਗਾ। ਇਹ ਸਰਹੱਦਾਂ ਆਦਮੀ ਨੇ ਬਣਾਈਆਂ ਨੇ, ਪਰਮੇਸ਼ਰ ਨੇ ਸ੍ਰਿਸ਼ਟੀ ਬਣਾਈ ਹੈ, ਜੀਵ ਬਣਾਏ ਨੇ, ਹੱਦਾਂ ਨਹੀਂ ਬਣਾਈਆਂ ਉਹਨੇ।
ਇਹੀ ਮੈਂ
ਹੱਦਾਂ ਤਾਂ ਰੋਜ਼ ਅਸੀਂ ਬਣਾਉਂਦੇ ਹਾਂ, ਅਸੀਂ ਹਟਾਉਂਦੇ ਹਾਂ। ਇਹ ਸ਼ੈਤਾਨ ਦਾ ਕੰਮ ਹੈ ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖਣਾ। ਪਰਮੇਸ਼ਰ ਤਾਂ ਇੱਕ ਨਿਗਾਹ ਨਾਲ ਦੇਖਦਾ, ਸੂਰਜ ਚੜ੍ਹਦਾ ਇੱਕ ਪਾਸੇ ਤੋਂ ਦੂਏ ਪਾਸੇ ਤੱਕ, ਕਦੇ ਉਹ ਦੇਖਦਾ ਬਾਰਡਰ ਕੋਈ ਹੈ? ਹਵਾ ਕਿਸੇ ਬਾਰਡਰ ਦੀ ਮੁਹਤਾਜ ਹੈ?
ਇਨਸਾਨ ਦੀਆਂ ਬਣਾਈਆਂ।
ਫਿਰ ਹਵਾ ਪਰਮੇਸ਼ਰ ਦੀ ਹੈ। ਬੱਦਲ ਨੇ ਮੀਂਹ ਪੈਂਦਾ ਕੋਈ ਦੇਖਦਾ, ਕੋਈ ਰੋਕ ਲੂ? ਕੋਈ ਨਹੀਂ ਰੋਕ ਸਕਦਾ।
ਪਸ਼ੂ ਪੰਛੀ ਵੇਖ ਲਓ ਸਾਰੇ, ਉਹਨਾਂ ਵਾਸਤੇ ਕੋਈ ਬਾਰਡਰ ਨਹੀਂ।
ਇਹ ਸ਼ੈਤਾਨ ਦਾ ਕੰਮ ਹੈ ਸਾਰਾ। ਤੇ ਸ਼ੈਤਾਨ ਹੈ, ਮੈਂ ਇੰਨਾ ਕੁ ਏਰੀਆ ਮੰਨ ਲਿਆ ਮੇਰਾ ਰਾਜ ਹੈ। ਇਹ ਕੈਪਚਰ ਕਰਨਾ ਇਹ ਲੋਕਾਂ ਨੂੰ ਜ਼ਬਰਦਸਤੀ। ਮੇਰੇ ਕੋਲ ਸ਼ਕਤੀ ਹੈ, ਮੈਂ ਡਰਾ ਕੇ ਰਾਜ ਕਰਨਾ। ਧਰਮ ਦਾ ਕੰਮ ਹੈ। ਧਰਮ ਅਸਲ 'ਚ ਤਾਂ ਪਰਮੇਸ਼ਰ ਦਾ ਜਿਹੜੇ ਅਸੂਲ ਸਾਨੂੰ ਦਿੱਤੇ ਨੇ ਬਣਾ ਕੇ ਵੀ ਭਾਈ ਤੁਸੀਂ ਇੱਥੇ ਹੈਗੇ ਹੋ, ਇੱਥੇ ਸ੍ਰਿਸ਼ਟੀ, ਸਵਾਲ ਆ ਵੀ ਆਏ ਕਿਉਂ ਇੱਥੇ ਤੁਸੀਂ, ਸਾਡੇ ਜਨਮ ਦਾ ਕਾਰਨ ਕੀ ਹੈ? ਸਵਾਲ ਤਾਂ ਇਹ ਹੈ। ਇਹ ਧਰਮ ਦਾ ਸਵਾਲ ਹੈ, ਹਕੂਮਤ ਦਾ ਸਵਾਲ ਹੈ ਨਹੀਂ ਹੈ, ਰਾਜ ਪ੍ਰਬੰਧ ਦਾ ਸਵਾਲ ਨਹੀਂ ਹੈ। ਕਿਉਂ ਸ੍ਰਿਸ਼ਟੀ ਪੈਦਾ ਹੋਈ?
ਇਹ ਤਾਂ ਤੁਹਾਡੀ ਤੇ ਸਾਡੀ ਸੋਚ ਦਾ ਨਾ, ਅਸੀਂ ਤਾਂ ਹੁਣ ਬਹੁਤ ਛੋਟੇ ਆਪਣੇ ਬੈਠੇ ਆ ਤੇ
ਫਿਰ ਉੱਥੋਂ ਚੱਲਣਾ ਉਹ ਜਿੱਥੋਂ ਬਿਮਾਰੀ ਪੈਦਾ ਹੋਈ ਹੈ। ਜੇ ਬਿਮਾਰੀ ਜਿੱਥੋਂ ਪੈਦਾ ਹੁੰਦੀ ਹੈ ਨਾ, ਉੱਥੇ ਨਹੀਂ ਬੰਦ ਕਰਦੇ, ਰਾਹ ਜਾ ਕੇ ਨਹੀਂ ਫਿਰ ਤੁਸੀਂ ਰੋਕ ਸਕਦੇ ਉਹਨੂੰ?
ਇਹਦੇ ਜਵਾਬ ਤਾਂ ਤੁਸੀਂ ਦੇ ਸਕਦੇ ਹੋ ਸਾਨੂੰ, ਅਸੀਂ ਤਾਂ ਜਗਿਆਸੂ ਹਾਂ।
ਉਹ ਜਵਾਬ Gurbani 'ਚ ਹੈਗਾ, ਰੋਜ਼ ਪੜ੍ਹਦੇ ਨੇ, ਪਾਠ ਕਰਦੇ ਨੇ, ਪਰ ਉਹ ਉਹ ਉਹਨਾਂ ਦੇ ਮਤਲਬ ਦਾ ਜਵਾਬ ਨਹੀਂ ਹੈ। Gurbani ਉਹਨਾਂ ਦੇ ਮਤਲਬ ਦੀ ਨਹੀਂ ਹੈ। ਜਦ ਕਹਿੰਦੇ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਿਓ ਕਿ ਫੱਕੜੇ ਸਭ ਮੁੱਕਦੀ ਚੱਲੀ ਰਹਿਣ। ਸਾਨੂੰ ਤਾਂ ਇਹ ਪਾਠ ਪੜਾਇਆ ਸੀ, ਸਾਡਾ ਤਾਂ ਇਹ ਮੈਸੇਜ ਦੇਣਾ ਚਾਹੀਦਾ ਸੀ ਸਾਰੀ ਵਰਲਡ ਨੂੰ, ਅਸੀਂ ਦੇਣਾ ਸੀ, ਪਰ ਸਾਡੀ ਤਾਂ ਆਪਸ ਵਿੱਚ ਹੀ ਏਕਤਾ ਨਹੀਂ ਆ। ਗੁਰਦੁਆਰਿਆਂ ਤਲਵਾਰਾਂ ਚੱਲਦੀਆਂ ਨੇ।
ਬਿਲਕੁਲ ਜੀ, ਇਹੀ ਗੱਲ ਤਾਂ
ਦੁੱਖ ਦੀ ਗੱਲ ਤਾਂ ਇਹ ਹੈ, ਜਿੱਥੋਂ ਮੈਸੇਜ ਆਣਾ ਤਾਂ ਤਲਵਾਰਾਂ ਤਾਂ ਉੱਥੇ ਚੱਲਦੀਆਂ ਨੇ, ਇਤਫਾਕ ਤਾਂ ਉੱਥੇ ਹੈ ਨਹੀਂ।
ਬਾਣਿਆਂ ਵਿੱਚ ਤਾਂ ਹੋ ਰਹੀ ਹੈ ਜੀ,
ਹੁਣ ਕੀ ਕੀਤਾ ਜਾਵੇ?
ਵੱਖ-ਵੱਖ ਬਾਣਿਆਂ 'ਚ ਵੱਖ-ਵੱਖ ਰੂਪ।
ਹੁਣ ਉਹ ਆਪ ਹੀ ਕੁਝ ਕਰੇ, ਇਹ ਹੋ ਸਕਦਾ। ਹੁਣ ਆਦਮੀ ਦੇ ਵੱਸ ਦੀ ਤਾਂ ਗੱਲ ਹੈ ਨਹੀਂ। ਇਹ ਨਹੀਂ ਕਿ ਆਦਮੀ ਹੈ ਨਹੀਂ, ਆਦਮੀਆਂ ਚੋਂ ਬਸਦਾ ਹੈਗੇ ਨੇ, ਪਰ ਉਹ ਹੁਣ ਕਰਨ ਵੀ ਕੀ, ਕਰ ਵੀ ਬਹੁਤ ਕੁਝ ਸਕਦੇ ਨੇ। ਉਹ ਕਹਿੰਦੇ ਬਲ ਛੁੱਟ ਕਿਉ ਬੰਧਨ ਪਰੇ, ਨੌਵੇਂ ਪਾਤਸ਼ਾਹ ਕਹਿੰਦੇ ਨੇ, ਜਦ ਬੁੱਧ ਬਲ ਘਟ ਜਾਂਦਾ ਨਾ, ਫੇਰ ਇਹ ਜਿਹੜੇ ਔਗਣ ਸਾਨੂੰ ਜਕੜ ਲੈਂਦੇ ਨੇ, ਆ ਕੇ ਬੰਧਨ ਪੈ ਜਾਂਦੇ। ਜਦ ਬੁੱਧ ਬਲ ਸਾਡਾ ਘਟ ਜਾਂਦਾ ਨਾ, ਫੇਰ ਇਹ ਔਗਣ ਘੇਰ ਲੈਂਦੇ ਨੇ, ਲੋਭ, ਮੋਹ, ਕਾਮ, ਕ੍ਰੋਧ, ਇਹ ਸਭ ਈਰਖਾ, ਦ્વੈਸ਼, ਸਭ ਔਗਣ ਸਾਡੇ ਤੇ ਹਾਵੀ ਹੋ ਜਾਂਦੇ ਨੇ। ਬੰਧਨ ਨੇ, ਬੰਧਨ ਕਿਵੇਂ ਨੇ? ਕਿਉਂਕਿ ਇਹਨਾਂ ਨੂੰ ਬੰਧਨ ਮੰਨਿਆ ਹੋਇਆ ਹੈ। Nanak ਔਗਣ ਜੇਤੜੇ, ਜਿੰਨੇ ਔਗਣ ਨੇ ਤੇਤੇ ਗਲੀ ਜੰਜੀਰ, ਇਹ ਸਾਡੇ ਗਲਾਂ ਚ ਉਨੀ ਸੰਗਲ ਪਾਏ ਹੋਏ ਨੇ, ਬੰਨਣ ਇਹ ਸਾਡੇ ਥਾਂ ਥਾਂ ਤੇ ਜਕੜੇ ਪਏ ਹਾਂ ਅਸੀਂ ਔਗਣਾਂ ਨਾਲ। ਇਹਨਾਂ ਤੋਂ ਛੁਟਕਾਰਾ ਹੋਵੇ ਕਿਵੇਂ? ਛੁਟਕਾਰੇ ਦਾ ਜਵਾਬ ਹੈ, ਜੇ ਗੁਣ ਹੋਣ ਤਾਂ ਕੱਟੀਆਂ, ਜੇ ਗੁਣ ਪੈਦਾ ਹੋ ਜਾਣ ਜੰਜੀਰ ਕੱਢ ਦੇਣ, ਔਗਣ ਕੱਟੇ ਜਾਣ। ਸੇ ਭਾਈ ਸੇ ਵੀਰ, ਉਹ ਫਿਰ ਔਗਣ ਕੱਟਣ ਵਾਲੇ ਭਾਈ ਬਣਦੇ ਨੇ, ਫੇਰ ਭਾਈ ਨੇ, ਫਿਰ ਉਹ ਵੀਰ ਨੇ, ਯੋਧੇ ਬਹਾਦਰ ਨੇ। ਇਹ ਤਾਂ ਸਾਨੂੰ ਕੀ ਔਖੀ ਹੈ ਭਲਾ ਇਹ ਗੱਲ, ਕੋਈ ਔਖੀ ਹੈ? ਕਿਉਂ ਨਹੀਂ ਪ੍ਰਚਾਰ ਜਾਂਦਾ ਇਹ ਗੱਲ ਦਾ? ਪ੍ਰਚਾਰ ਦੇ ਉਹਨਾਂ ਦਾ ਵਿਸ਼ਾ Gurbani ਪ੍ਰਚਾਰ ਦਾ ਨਹੀਂ, ਉਹਨਾਂ ਦਾ ਵਿਸ਼ਾ ਤਾਂ ਉਹੀ ਹੈ। ਸ਼ੈਤਾਨ ਨੇ ਹੀ ਧਰਮ ਤੇ ਕਬਜ਼ਾ ਕਰਿਆ ਹੋਇਆ, ਸ਼ੈਤਾਨ ਨੇ ਹੀ ਰਾਜ ਪ੍ਰਬੰਧ ਤੇ ਕਬਜ਼ਾ ਕਰਿਆ, ਦੋਹਾਂ ਦੀ ਮਿਲੀ ਭੁਗਤ ਹੈ। ਅਕਾਲੀ ਦਲ ਦਾ ਸਰਵੇ ਸਰਵਾ ਵੀ ਪ੍ਰਕਾਸ਼ ਸਿੰਘ ਬਾਦਲ ਧਰਮ ਦਾ, ਤੇ ਉਧਰ ਰਾਜ ਦਾ ਵੀ ਸਰਵੇ ਸਰਵਾ।
ਇੱਕੋ ਤੇ ਫਿਰ ਹਾਲ ਤਾਂ ਉਹੀ ਹੋਣਾ ਸੀ, ਹਾਲ ਤਾਂ ਫਿਰ ਸਾਹਮਣੇ ਹੀ ਆਪਣੇ।
ਕਿੱਥੇ ਹਾਲ ਪਹੁੰਚ ਗਿਆ ਫਿਰ?
ਇਹ ਤਾਂ ਆਪਾਂ ਨੂੰ ਪਿੱਛੇ ਮੁੜ ਕੇ ਦੇਖਣਾ ਪਊਗਾ, ਸਾਨੂੰ ਕੀ ਮੈਸੇਜ ਦਿੰਦੀ ਹੈ Gurbani, ਕਿਹੜੇ ਰਾਹ ਅਸੀਂ ਪਏ ਹੋਏ ਆ। ਹੁਣ ਸਾਨੂੰ ਹੁਕਮ ਹੈ ਇੱਕ ਪਿਤਾ ਇੱਕ ਕਿਉਂ ਬਾਰਕ, ਕੋਈ ਹੱਦ ਬੰਨੇ ਦਾ ਸਵਾਲ ਪੈਦਾ ਨਹੀਂ ਹੁੰਦਾ, ਕੋਈ ਧਰਮ ਹੈ ਨਹੀਂ, ਦੁਨੀਆ ਧਰਮ ਹੈ ਇੱਕ, ਬਾਕੀ ਤਾਂ ਸਾਡੇ ਬਣਾਏ ਹੋਏ ਨੇ। ਬਾਕੀ ਕਿੱਥੋਂ ਪੈਦਾ ਹੋਏ ਨੇ ਧਰਮ, ਜਿਹਨੂੰ ਅਸੀਂ ਸੋ ਕਾਲਡ ਧਰਮ ਕਹਿੰਦੇ ਹਾਂ। ਧਰਮ ਨਹੀਂ, ਉਹ ਮੱਤਾਂ ਨੇ, ਮਤ ਭੇਦ ਹੈ ਸਾਡੇ 'ਚ। ਉਹ ਕੀ ਹੈ, ਕਿਉਂ ਪੈਦਾ ਹੋਇਆ? ਆਪ ਆਪਣੀ ਬੁੱਧ ਹੈ ਜੇਤੀ, ਜਿਹੋ ਜੀ ਕਿਸੇ ਦੀ ਬੁੱਧ ਹੁੰਦੀ ਹੈ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਹੁਣ ਇੱਕ ਕੇਸ ਹੈ, ਕੋਰਟ ਵਿੱਚ ਚਲਿਆ ਗਿਆ, ਕੋਰਟ ਸੁਪਰੀਮ ਕੋਰਟ ਤੱਕ ਹੋ ਸਕਦੀ ਹੈ, ਥੱਲੇ ਤੋਂ ਤਾਂ ਕੋਰਟ ਤਾਂ ਕੋਰਟ ਹੀ ਹੁੰਦੀ ਹੈ। ਹੁਣ ਡਿਫਰੈਂਟ ਕਿਸਮ ਦੇ ਜੱਜ ਸਾਹਿਬਾਨ ਜਿਹੜੇ ਸਾਡੇ ਨੇ, ਉਸ ਕੇਸ ਦੇ ਡਿਫਰੈਂਟ ਕਿਸਮ ਦੇ ਵਿਊਜ਼ ਰੱਖਣਗੇ, ਡਿਫਰੈਂਟ ਕਿਸਮ ਦਾ ਹੀ ਫੈਸਲਾ ਦੇਣਗੇ। ਕੇਸ ਇੱਕੋ ਹੀ ਹੈ,
ਠੀਕ ਹੈ।
ਕਿ ਮਤਭੇਦ ਨੇ, ਅਸੀਂ ਮੰਨ ਲਿਆ ਮਤਭੇਦ ਰਹਿਣਗੇ, ਜਿੰਨਾ ਚਿਰ ਭਾਈ ਮਤਭੇਦ ਨੇ ਇਹੀ ਹਾਲ ਹੋਊਗਾ। ਮਤਭੇਦ ਮਿਟਦੇ ਕਾਹਦਾ ਆ ਕੇ ਨੇ? ਮਿਟਦੇ ਨੇ ਇਮਾਨਦਾਰੀ ਤੇ ਆ ਕੇ, ਮਿਟਦੇ ਨੇ ਵਿਵੇਕ ਤੇ ਆ ਕੇ। ਇਹ ਲਾਈਨ ਵੀ ਲਿਖੀ ਹੋਈ ਹੈ, ਵਿਵੇਕ ਤੇ ਫੈਸਲਾ ਕਰਨਾ ਚਾਹੀਦਾ। ਪਰ ਪਹਿਲੀ ਗੱਲ ਤਾਂ ਵਿਵੇਕ ਇਹ ਹੁੰਦਾ ਨਹੀਂ ਹੈ, ਇਨਸਾਨੀ ਬੁੱਧੀ 'ਚ ਵਿਵੇਕ ਹੁੰਦਾ ਹੀ ਨਹੀਂ।
ਕੱਲ ਮੈਂ ਵੀ ਆਪਣੀ ਗੱਲਬਾਤ 'ਚ ਤੁਹਾਡੀ ਗੱਲ ਨੂੰ ਇੰਡੋਰਸ ਕੀਤਾ ਤੇ ਵਿਵੇਕ ਦੀ ਗੱਲ ਮੈਂ ਲਿਖੀ ਸੀ ਵੀ ਵਿਵੇਕ ਤੇ ਫੈਸਲਾ ਕਰਨ ਦਾ ਇਹਨਾਂ ਨੂੰ ਅਧਿਕਾਰ ਹੈ, ਤੇ ਵਿਵੇਕ ਨਾਂ ਦੀ ਚੀਜ਼ ਇਹਨਾਂ ਦੇ ਕਦੇ ਨੇੜ ਦੀ ਵੀ ਨਹੀਂ ਟੱਪੀ।
ਵਿਵੇਕ ਹੁੰਦਾ ਕਾਹਦਾ, ਮਿਲਦਾ ਕਾਹਦਾ? ਵਿਵੇਕ ਤਾਂ ਪੰਚਮ ਪਾਤਸ਼ਾਹ ਕਹਿੰਦੇ ਨੇ ਮੇਰੇ ਕੋਲ ਵਿਵੇਕ ਹੈ ਨਹੀਂ। ਹੁਣ ਉਹਦੇ ਕੋਲ ਹੈ ਨਹੀਂ, ਸਾਡੇ ਕਿੱਥੇ ਆ ਗਿਆ? ਸਾਡੇ ਕੋਲ ਕਿੱਥੋਂ ਆ ਗਿਆ? ਉਹ ਤਾਂ ਕਹਿੰਦੇ ਨੇ ਮੇਰੇ ਕੋਲ ਨਹੀਂ ਵਿਵੇਕ। ਇੱਥੇ ਕੌਣ ਨੇ? ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਜੋ ਕੁਝ ਹੋ ਰਿਹਾ ਸੀ। ਪਾਠ ਪੜ੍ਹਦੇ, ਸਾਡੇ ਪਾਠ ਪੜ੍ਹਦੇ ਹੀ ਨੇ, ਰੋਜ਼ ਪਾਠ ਕਰਦੇ ਹੀ ਨੇ ਆਪਣੇ। ਉਹ ਕੱਲ ਵੀ ਕਹਿ ਰਹੇ ਤੇ ਮੈਂ ਢਾਈ ਘੰਟੇ ਪਾਠ ਕਰਦਾ। ਭਾਈ ਇਹ ਤਾਂ ਲੋਕ ਕਰਦੇ ਆਏ ਨੇ ਪਹਿਲਾਂ ਤੋਂ, ਪੜ੍ਹ ਪੜ੍ਹ ਗੱਡੀ ਲੱਦੀਏ ਸਾਡੀ ਕਿਹਾ ਸੀ, ਪਰ ਅਸੀਂ ਫਿਰ ਵੀ ਉਹੀ ਕਰੀ ਜਾਂਦੇ ਹਾਂ, ਪੜ੍ਹੇ ਲਿਖੇ ਹੋ ਕੇ ਵੀ। ਪਾਠ ਪੜ੍ਹੇ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਨਿਉਲੀ ਕਰਮ ਕੀਤੇ ਜਿਹੜੇ ਕਰਦੇ ਨੇ ਧਰਮ ਦੇ ਵਿੱਚ, ਉਹ ਸਾਫ਼ ਕਰਦੇ ਨੇ ਅੰਦਰ, ਉਹ ਕਰਮ ਧਰਮ ਨੇ। ਚਲੋ ਪੰਜ ਜਨਾਂ ਸੇ ਸੰਗ ਨਾ ਛੁੱਟ ਕੇ ਅਧਿਕ ਅਹੰ ਬੁੱਧ ਵਾਧੇ, ਨਿਉਲੀ ਕਰਮ ਕਰਦੇ ਨੇ ਵਿਸ਼ਨੂੰ ਵਾਲੇ ਮੋਟੇ ਤੌਰ ਤੇ, ਨਾ ਉਹਦੇ ਵਾਲੇ ਸ਼ਿਵ ਜੀ ਵਾਲੇ, ਸ਼ਿਵ ਵਾਲੇ ਨੇ ਜਿਹੜੇ ਸਾਧ, ਉਹ ਨਿਉਲੀ ਕਰਮ ਸਮਾਧੀ ਵਾਲੇ ਨਿਉਲੀ ਕਰਮ ਕਰਦੇ ਨੇ। ਪਾਠ ਪੜ੍ਹਿਓ ਵੇਦ ਵਿਚਾਰਿਓ ਕਰਦੇ ਨੇ ਬ੍ਰਹਮਾ ਵਾਲੇ, ਵਿਸ਼ਨੂੰ ਵਾਲੇ, ਪੜ੍ਹੇ ਲਿਖੇ।
ਰਾਜ ਪ੍ਰਬੰਧ ਵਾਲੇ, ਇਹ ਦੋਏ ਲਏ ਹੋਏ ਨੇ ਉੱਥੇ। ਪਾਠ ਪਰਿਓ ਔਰ ਵੇਦ ਵਿਚਾਰਿਓ, ਨਿਵਲ ਭਜੋ ਸਾਧੇ, ਪੰਜ ਜਨਾਂ ਸੇ ਸੰਗ ਨਾ ਛੁੱਟ ਗਿਓ। ਪੰਜ ਜਿਹੜੇ ਵਿਕਾਰ ਤੇ ਉਹਨਾਂ ਦੀ ਸੰਗਤ ਫੇਰ ਵੀ ਨਹੀਂ ਛੁੱਟੀ। ਸਗੋਂ ਅਧਿਕ ਅਹੰ ਬੁੱਧ ਵਾਧੇ, ਹੰਕਾਰ ਜ਼ਿਆਦਾ ਹੋ ਗਿਆ ਵੀ ਮੈਂ ਤਾਂ ਪਾਠ ਕਰਦਾ, ਮੈਂ ਤਾਂ ਧਾਰਮਿਕ ਹਾਂ, ਇਹ ਤਾਂ ਕਰਦਾ ਹੀ ਨਹੀਂ, ਇਹ ਤਾਂ ਗੁਰਦੁਆਰੇ ਜਾਂਦਾ ਹੀ ਨਹੀਂ, ਮੇਰੇ ਤਾਂ ਦਾੜ੍ਹੀ ਰੱਖੀ ਹੋਈ ਹੈ, ਮੈਂ ਤਾਂ ਰੋਜ਼ ਕੇਸੀ ਇਸ਼ਨਾਨ ਕਰਦਾ। ਭਰਮ ਪੈਦਾ ਕਰ ਲਿਆ ਧਰਮ ਦਾ।